ਜੇਕਰ ਤੁਸੀਂ ਵੀ ਮੇਲਿਆਂ ਦੇ ਵਿੱਚ ਜਾਣ ਦੇ ਸ਼ੌਕੀਨ ਹੋ ਤੇ ਖਾਸ ਕਰ ਉੱਥੇ ਜਾ ਕੇ ਝੂਲੇ ਜ਼ਰੂਰ ਲੈਂਦੇ ਹੋ, ਤਾਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖ ਲਿਓ, ਕਿਉਂਕਿ ਵੀਡੀਓ ਸਿਰਫ ਤੇ ਸਿਰਫ ਤੁਹਾਡੇ ਲਈ ਹੈ। ਜੀ ਹਾਂ, ਦਰਅਸਲ ਬ੍ਰੇਕ ਡਾਂਸ ਝੂਲਾ ਟੁੱਟ ਜਾਂਦਾ ਹੈ। ਕਿੰਨੇ ਹੀ ਲੋਕ ਨੇ ਉੱਥੇ ਜਾ ਕੇ ਆਪਣਾ ਮਸਤੀ ਕਰ ਰਹੇ ਹੁੰਦੇ ਨੇ, ਇੰਜੋਏ ਕਰ ਰਹੇ ਹੁੰਦੇ ਨੇ ਤੇ ਅਚਾਨਕ ਬ੍ਰੇਕ ਡਾਂਸ ਝੂਲਾ ਜਿਹੜਾ ਟੁੱਟ ਜਾਂਦਾ ਹੈ ਤੇ ਦੋ ਲੋਕ ਨੇ ਜਿਹੜੇ ਜ਼ਮੀਨ ਦੇ ਉੱਤੇ ਪਟਕ ਕੇ ਜਾ ਡਿੱਗਦੇ ਨੇ। ਤਾਂ ਦੱਸ ਦਈਏ ਕਿ ਹਾਲਤ ਉਹਨਾਂ ਦੀ ਕਾਫੀ ਜ਼ਿਆਦਾ ਗੰਭੀਰ ਅਤੇ ਤੌਰ ਤੇ ਜ਼ਖਮੀ ਦੱਸੇ ਜਾ ਰਹੇ ਨੇ ਔਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਇਸ ਵੇਲੇ ਲਿਜਾਇਆ ਗਿਆ। ਤਾਂ ਪੂਰੇ ਮੇਲੇ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ। ਹਾਦਸੇ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਔਰ ਖਾਸ ਕਰਕੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਕਿਉਂਕਿ ਤੁਹਾਡੇ ਘਰ ਦੇ ਵਿੱਚ ਵੀ ਜੇਕਰ ਬੱਚੇ ਨੇ ਤੇ ਝੂਟੇ ਲੈਣ ਦੀ ਜ਼ਿੱਦ ਕਰਦੇ ਨੇ, ਝੂਲਾ ਝੂਲਣ ਦੀ ਜ਼ਿੱਦ ਕਰਦੇ ਨੇ, ਤਾਂ ਉਹਨਾਂ ਨੂੰ ਜ਼ਰੂਰ ਦਿਖਾਇਓ ਕਿ ਕਿੰਨੇ ਜ਼ਿਆਦਾ ਖਤਰਨਾਕ ਸਾਬਤ ਹੋ ਸਕਦੇ ਨੇ। ਸੋ ਤੁਸੀਂ ਖੁਦ ਇਮੇਜਿਨ ਕਰ ਸਕਦੇ ਹੋ, ਅੰਦਾਜ਼ਾ ਲਗਾ ਸਕਦੇ ਹੋ, ਜੇ ਇਹੀ ਝੂਲਾ ਕਿਤੇ ਉਚਾਈ ਤੇ ਹੁੰਦਾ ਤੇ ਅਚਾਨਕ ਟੁੱਟ ਜਾਂਦਾ ਤੇ ਸਿੱਧਾ ਜਾ ਕੇ ਜ਼ਮੀਨ ਤੇ ਡਿੱਗਦਾ ਹੈ, ਕਿ ਤੁਹਾਡੀ ਜਾਨ ਬਚ ਸਕਦੀ ਹੈ? ਜੀ ਹਾਂ, ਦਰਅਸਲ ਇਹ ਕੁਐਸਚਨ ਮਾਰਕ ਜ਼ਰੂਰ ਆਪਣੇ ਵੱਲੋਂ ਤੁਸੀਂ ਮਨ ਦੇ ਵਿੱਚ ਲਗਾ ਕੇ ਸੋਚੋ ਕਿ ਤੁਹਾਡੀ ਜਾਨ ਨੂੰ ਕਿੰਨਾ ਜ਼ਿਆਦਾ ਖਤਰਾ ਹੋ ਸਕਦਾ ਹੈ। ਸਿਰਫ ਕੁਝ ਕੁ ਪਲਾਂ ਦੀ, ਕੁਝ ਕੁ ਮਿੰਟਾਂ ਦੀ ਇੰਜੋਇਮੈਂਟ ਦੇ ਲਈ ਤੁਸੀਂ ਆਪਣੀ ਜ਼ਿੰਦਗੀ ਨੂੰ ਖਿਲਵਾੜ ਤੇ ਕਿਵੇਂ ਲਗਾ ਸਕਦੇ ਹੋ, ਕਿਵੇਂ ਆਪਣੀ ਪੂਰੀ ਜ਼ਿੰਦਗੀ ਨੂੰ ਤੁਸੀਂ ਦਾਅ ਤੇ ਲਾ ਸਕਦੇ ਹੋ? ਤਾਂ ਵੀਡੀਓ ਹੈ ਜਿਹੜੀ ਸ਼ੇਅਰ ਜ਼ਰੂਰ ਕਰ ਦਿਓ ਔਰ ਦੇਖਿਓ ਜ਼ਰੂਰ ਕਿ ਮੇਲੇ ਦੇ ਵਿੱਚ ਅਚਾਨਕ ਬ੍ਰੇਕ ਡਾਂਸ ਵਾਲਾ ਝੂਲਾ ਟੁੱਟ ਜਾਂਦਾ ਹੈ, ਜਿਸ ਦੇ ਕਾਰਨ ਦੋ ਲੋਕ ਨੇ ਜਿਹੜੇ ਜ਼ਖਮੀ ਹੋਏ ਨੇ ਔਰ ਝੂਲਾ ਟੁੱਟਣ ਦੇ ਕਾਰਨ ਪੂਰੇ ਮੇਲੇ ਦੇ ਵਿੱਚ ਹਫੜਾ ਦਫੜੀ ਮਚ ਗਈ ਹੈ। ਤਾਂ ਦੱਸ ਦਈਏ ਕਿ ਹਾਦਸੇ ਦਾ ਵੀਡੀਓ ਹੁਣ ਵਾਇਰਲ ਹੋ ਰਿਹਾ ਹੈ। ਸੋ ਅਸੀਂ ਆਪਣੇ ਚੈਨਲ ਦੇ ਜ਼ਰੀਏ ਜ਼ਰੂਰ ਇੱਕ ਰਿਕੁਐਸਟ ਕਰਨਾ ਚਾਹੁੰਦੇ ਹਾਂ, ਅਪੀਲ ਕਰਨਾ ਚਾਹੁੰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕ ਨੇ ਜਿਹੜੇ ਸੁਚੇਤ ਹੋ ਸਕਣ, ਉਹਨਾਂ ਨੂੰ ਪਤਾ ਲੱਗ ਸਕੇ, ਕਿਉਂਕਿ ਆਮ ਤੌਰ ਤੇ ਜਦੋਂ ਅਸੀਂ ਵੀਡੀਓਜ਼ ਦੇਖਦੇ ਰਹਿੰਦੇ ਹਾਂ ਤਾਂ ਆਪਸ ਦੇ ਵਿੱਚ ਗੱਲਾਂ ਕਰਦੇ ਹਾਂ ਕਿ ਸ਼ਾਇਦ ਫੇਕ ਵੀਡੀਓ ਹੋ ਸਕਦਾ। ਜੀ ਇਹ ਕੋਈ ਫੇਕ ਵੀਡੀਓ ਨਹੀਂ ਹੈ। ਦਰਅਸਲ ਇਹ ਤਸਵੀਰ ਹੈ ਜਿਹੜੀ ਯੂਪੀ ਤੋਂ ਸਾਹਮਣੇ ਆਈ ਹੈ, ਜਿੱਥੇ ਵੱਡਾ ਮੇਲਾ ਲੱਗਾ ਹੋਇਆ ਸੀ, ਲੋਕ ਹੁੰਮ ਹੁਮਾ ਕੇ ਪਹੁੰਚੇ ਹੋਏ ਸੀ, ਆਪਣੇ ਫੈਮਿਲੀ ਮੈਂਬਰਸ ਦੇ ਨਾਲ ਕੁਝ ਕੁ ਸਮਾਂ ਬਿ- ਬਿਤਾਉਣ ਦੇ ਲਈ ਗਏ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਅ, ਕਿ ਉਸ ਹਾਦਸੇ ਦਾ ਸ਼ਿਕਾਰ ਹੋ ਜਾਣਗੇ। ਜੇਕਰ ਤੁਸੀਂ ਵੀ ਮੇਲਿਆਂ ਦੇ ਵਿੱਚ ਜਾਣ ਦੇ ਸ਼ੌਕੀਨ ਹੋ ਤੇ ਖਾਸ ਕਰ ਉੱਥੇ ਜਾ ਕੇ ਝੂਲੇ ਜ਼ਰੂਰ ਲੈਂਦੇ ਹੋ, ਤਾਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖ ਲਿਓ, ਕਿਉਂਕਿ ਵੀਡੀਓ ਸਿਰਫ ਤੇ ਸਿਰਫ ਤੁਹਾਡੇ ਲਈ ਹੈ। ਜੀ ਹਾਂ, ਦਰਅਸਲ ਬ੍ਰੇਕ ਡਾਂਸ ਝੂਲਾ ਟੁੱਟ ਜਾਂਦਾ ਹੈ। ਕਿੰਨੇ ਹੀ ਲੋਕ ਨੇ ਉੱਥੇ ਜਾ ਕੇ ਆਪਣਾ ਮਸਤੀ ਕਰ ਰਹੇ ਹੁੰਦੇ ਨੇ, ਇੰਜੋਏ ਕਰ ਰਹੇ ਹੁੰਦੇ ਨੇ ਤੇ ਅਚਾਨਕ ਬ੍ਰੇਕ ਡਾਂਸ ਝੂਲਾ ਜਿਹੜਾ ਟੁੱਟ ਜਾਂਦਾ ਹੈ ਤੇ ਦੋ ਲੋਕ ਨੇ ਜਿਹੜੇ ਜ਼ਮੀਨ ਦੇ ਉੱਤੇ ਪਟਕ ਕੇ ਜਾ ਡਿੱਗਦੇ ਨੇ। ਤਾਂ ਦੱਸ ਦਈਏ ਕਿ ਹਾਲਤ ਉਹਨਾਂ ਦੀ ਕਾਫੀ ਜ਼ਿਆਦਾ ਗੰਭੀਰ ਅਤੇ ਤੌਰ ਤੇ ਜ਼ਖਮੀ ਦੱਸੇ ਜਾ ਰਹੇ ਨੇ ਔਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਇਸ ਵੇਲੇ ਲਿਜਾਇਆ ਗਿਆ। ਤਾਂ ਪੂਰੇ ਮੇਲੇ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ। ਹਾਦਸੇ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਔਰ ਖਾਸ ਕਰਕੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਕਿਉਂਕਿ ਤੁਹਾਡੇ ਘਰ ਦੇ ਵਿੱਚ ਵੀ ਜੇਕਰ ਬੱਚੇ ਨੇ ਤੇ ਝੂਟੇ ਲੈਣ ਦੀ ਜ਼ਿੱਦ ਕਰਦੇ ਨੇ, ਝੂਲਾ ਝੂਲਣ ਦੀ ਜ਼ਿੱਦ ਕਰਦੇ ਨੇ, ਤਾਂ ਉਹਨਾਂ ਨੂੰ ਜ਼ਰੂਰ ਦਿਖਾਇਓ ਕਿ ਕਿੰਨੇ ਜ਼ਿਆਦਾ ਖਤਰਨਾਕ ਸਾਬਤ ਹੋ ਸਕਦੇ ਨੇ। ਸੋ ਤੁਸੀਂ ਖੁਦ ਇਮੇਜਿਨ ਕਰ ਸਕਦੇ ਹੋ, ਅੰਦਾਜ਼ਾ ਲਗਾ ਸਕਦੇ ਹੋ, ਜੇ ਇਹੀ ਝੂਲਾ ਕਿਤੇ ਉਚਾਈ ਤੇ ਹੁੰਦਾ ਤੇ ਅਚਾਨਕ ਟੁੱਟ ਜਾਂਦਾ ਤੇ ਸਿੱਧਾ ਜਾ ਕੇ ਜ਼ਮੀਨ ਤੇ ਡਿੱਗਦਾ ਹੈ, ਕਿ ਤੁਹਾਡੀ ਜਾਨ ਬਚ ਸਕਦੀ ਹੈ? ਜੀ ਹਾਂ, ਦਰਅਸਲ ਇਹ ਕੁਐਸਚਨ ਮਾਰਕ ਜ਼ਰੂਰ ਆਪਣੇ ਵੱਲੋਂ ਤੁਸੀਂ ਮਨ ਦੇ ਵਿੱਚ ਲਗਾ ਕੇ ਸੋਚੋ ਕਿ ਤੁਹਾਡੀ ਜਾਨ ਨੂੰ ਕਿੰਨਾ ਜ਼ਿਆਦਾ ਖਤਰਾ ਹੋ ਸਕਦਾ ਹੈ। ਸਿਰਫ ਕੁਝ ਕੁ ਪਲਾਂ ਦੀ, ਕੁਝ ਕੁ ਮਿੰਟਾਂ ਦੀ ਇੰਜੋਇਮੈਂਟ ਦੇ ਲਈ ਤੁਸੀਂ ਆਪਣੀ ਜ਼ਿੰਦਗੀ ਨੂੰ ਖਿਲਵਾੜ ਤੇ ਕਿਵੇਂ ਲਗਾ ਸਕਦੇ ਹੋ, ਕਿਵੇਂ ਆਪਣੀ ਪੂਰੀ ਜ਼ਿੰਦਗੀ ਨੂੰ ਤੁਸੀਂ ਦਾਅ ਤੇ ਲਾ ਸਕਦੇ ਹੋ। ਤਾਂ ਵੀਡੀਓ ਹੈ ਜਿਹੜੀ ਸ਼ੇਅਰ ਜ਼ਰੂਰ ਕਰ ਦਿਓ ਔਰ ਦੇਖਿਓ ਜ਼ਰੂਰ ਕਿ ਮੇਲੇ ਦੇ ਵਿੱਚ ਅਚਾਨਕ ਬ੍ਰੇਕ ਡਾਂਸ ਵਾਲਾ ਝੂਲਾ ਟੁੱਟ ਜਾਂਦਾ ਹੈ, ਜਿਸ ਦੇ ਕਾਰਨ ਦੋ ਲੋਕ ਨੇ ਜਿਹੜੇ ਜ਼ਖਮੀ ਹੋਏ ਨੇ ਔਰ ਝੂਲਾ ਟੁੱਟਣ ਦੇ ਕਾਰਨ ਪੂਰੇ ਮੇਲੇ ਦੇ ਵਿੱਚ ਹਫੜਾ ਦਫੜੀ ਮਚ ਗਈ ਹੈ। ਤਾਂ ਦੱਸ ਦਈਏ ਕਿ ਹਾਦਸੇ ਦਾ ਵੀਡੀਓ ਹੁਣ ਵਾਇਰਲ ਹੋ ਰਿਹਾ ਹੈ। ਸੋ ਅਸੀਂ ਆਪਣੇ ਚੈਨਲ ਦੇ ਜ਼ਰੀਏ ਜ਼ਰੂਰ ਇੱਕ ਰਿਕੁਐਸਟ ਕਰਨਾ ਚਾਹੁੰਦੇ ਹਾਂ, ਅਪੀਲ ਕਰਨਾ ਚਾਹੁੰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕ ਨੇ ਜਿਹੜੇ ਸੁਚੇਤ ਹੋ ਸਕਣ, ਉਹਨਾਂ ਨੂੰ ਪਤਾ ਲੱਗ ਸਕੇ, ਕਿਉਂਕਿ ਆਮ ਤੌਰ ਤੇ ਜਦੋਂ ਅਸੀਂ ਵੀਡੀਓਜ਼ ਦੇਖਦੇ ਰਹਿੰਦੇ ਹਾਂ ਤਾਂ ਆਪਸ ਦੇ ਵਿੱਚ ਗੱਲਾਂ ਕਰਦੇ ਹਾਂ ਕਿ ਸ਼ਾਇਦ ਫੇਕ ਵੀਡੀਓ ਹੋ ਸਕਦਾ। ਜੀ ਇਹ ਕੋਈ ਫੇਕ ਵੀਡੀਓ ਨਹੀਂ ਹੈ। ਅ, ਦਰਅਸਲ ਇਹ ਤਸਵੀਰ ਹੈ ਜਿਹੜੀ ਯੂਪੀ ਤੋਂ ਸਾਹਮਣੇ ਆਈ ਹੈ, ਜਿੱਥੇ ਵੱਡਾ ਮੇਲਾ ਲੱਗਾ ਹੋਇਆ ਸੀ, ਲੋਕ ਹੁੰਮ ਹੁਮਾ ਕੇ ਪਹੁੰਚੇ ਹੋਏ ਸੀ, ਆਪਣੇ ਫੈਮਿਲੀ ਮੈਂਬਰਸ ਦੇ ਨਾਲ ਕੁਝ ਕੁ ਸਮਾਂ ਬਤ- ਬਿਤਾਉਣ ਦੇ ਲਈ ਗਏ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਅ, ਕਿ ਉਸ ਹਾਦਸੇ ਦਾ ਸ਼ਿਕਾਰ ਹੋ ਜਾਣਗੇ।